ਕਹਾਣੀ ਦਾ ਪਹਿਲਾ ਭਾਗ ਪੜ੍ਹ ਕੇ ਸ਼ਾਇਦ ਇਹੀ ਲੱਗਾ ਹੋਣਾ ਕਿ ਇਹ ਕਹਾਣੀ ਸਾਵੀ ਦੀ ਹੈ। ਹਾਂ, ਇਹ ਕਹਾਣੀ ਸ਼ੁਰੂ ਜ਼ਰੂਰ ਸਾਵੀ ਤੋਂ ਹੋਈ ਹੈ ਤੇ ਖਤਮ ਵੀ ਸਾਵੀ ਤੇ ਹੀ ਹੋਵੇਗੀ, ਪਰ ਇਹ ਕਹਾਣੀ ਸਾਵੀ ਦੀ ਨਹੀਂ ਬਲਕਿ ਮਾਂ ਤੇ ਰੋਟੀ ਦੀ ਹੈ। ਆਓ ਚੱਲਦੇ ਹਾਂ ਕਹਾਣੀ ਵੱਲ ਨੂੰ। ਅਗਲੇ ਦਿਨ ਮਾਂ ਵਿਆਹ ਵਾਲਿਆਂ ਦੇ ਘਰ ਕੰਮ ਤੇ ਚਲੀ ਗਈ। ਜਾਂਦੇ ਜਾਂਦੇ ਮਾਂ ਰਾਵੀ ਨੂੰ ਕਹਿ ਗਈ ਕਿ ਉਹ ਦੁਪਹਿਰ ਸਮੇਂ ਉਸ ਕੋਲ ਆ ਜਾਵੇ ਤੇ ਖਾਣ ਲਈ ਰੋਟੀ ਲੈ ਆਵੇ। ਜਦੋਂ ਸ਼ਾਵੀ ਮਾਂ ਕੋਲ ਪਹੁੰਚੀ ਤਾਂ ਮਾਂ ਵਿਆਹ ਵਾਲਿਆਂ ਦੇ ਘਰ ਭਾਂਡੇ ਮਾਂਜ ਰਹੀ ਸੀ। ਆਪਣੀ ਮਾਂ ਨੂੰ ਇਸ ਤਰ੍ਹਾਂ ਕੰਮ ਕਰਦਾ ਦੇਖ ਉਹ ਆਪਣੀ ਮਾਂ ਦੀ ਮਦਦ ਕਰਨਾ ਚਾਹੁੰਦੀ ਸੀ, ਪਰ ਮਾਂ ਨੇ ਮਨ੍ਹਾ ਕਰ ਦਿੱਤਾ। ਸ਼ਾਵੀ ਨੂੰ ਇੱਕ ਥਾਂ ਤੇ ਬਿਠਾ ਮਾਂ ਨੇ ਸ਼ਾਵੀ ਨੂੰ ਕੁਝ ਮਿਠਾਈ ਖਾਣ ਨੂੰ ਦੇ ਦਿੱਤੀ ਤੇ ਆਪ ਦੁਬਾਰਾ ਬਾਕੀ ਬਚੇ ਭਾਂਡੇ ਮਾਂਜਣ ਲੱਗ ਪਈ। ਪਰ ਸਾਵੀ ਦਾ ਧਿਆਨ ਮਿਠਾਈ ਵਿੱਚ ਨਹੀਂ, ਸਗੋਂ ਮਾਂ ਵਿੱਚ ਹੀ ਲੱਗਾ ਰਿਹਾ। ਉਹ ਦੇਖ ਰਹੀ ਸੀ ਕਿ ਕਿਵੇਂ ਲੋਕ ਭਾਂਡਿਆਂ ਦੇ ਢੇਰ ਲਗਾਈ ਜਾ ਰਹੇ ਨੇ ਤੇ ਕਦੇ ਕੁਝ ਕਦੇ ਕੁਝ ਕਹੀ ਜਾ ਰਹੇ ਸੀ। ਮਾਂ ਵਿਹਲੀ ਹੀ ਨਹੀਂ ਸੀ ਹੋ ਪਾ ਰਹੀ। ਪੰਦਰਾਂ ਵੀਹ ਮਿੰਟ ਇਹੀ ਚੱਲਦਾ ਰਿਹਾ। ਜਦੋਂ ਮਾਂ ਫ੍ਰੀ ਹੋ ਕੇ ਉਸ ਕੋਲ ਆਈ ਤਾਂ ਉਸਨੇ ਘਰ ਵਾਲਿਆਂ ਕੋਲੋਂ ਪੁੱਛ ਕੇ ਰੋਟੀ ਲਿਫਾਫੇ ਵਿੱਚ ਪੈਕ ਕਰਾ ਕੇ ਦੇ ਦਿੱਤੀ, ਜਿਸ ਨੂੰ ਲੈ ਕੇ ਸ਼ਾਵੀ ਘਰ ਵਾਪਸ ਆ ਗਈ ਤੇ ਮਾਂ ਆਪਣੇ ਕੰਮ ਵਿੱਚ ਦੁਬਾਰਾ ਜੁਟ ਗਈ। ਰਾਤ ਵੇਲੇ ਦੇਰ ਤੱਕ ਵਿਆਹ ਵਾਲਿਆਂ ਘਰੋਂ ਡੀਜੇ ਦੀਆਂ ਆਵਾਜ਼ਾਂ ਸ਼ਾਵੀ ਦੇ ਕੰਨੀਂ ਪੈ ਰਹੀਆਂ ਸਨ। ਦੋਹਾਂ ਭੈਣ ਭਰਾਵਾਂ ਨੂੰ ਉਸਨੇ ਪਹਿਲਾਂ ਹੀ ਰੋਟੀ ਖਵਾ ਦਿੱਤੀ ਸੀ ਤੇ ਆਪ ਵੀ ਇੱਕ ਰੋਟੀ ਖਾ ਲਈ ਸੀ। ਜਿਵੇਂ ਕਿ ਉਸਦੀ ਮਾਂ ਨੇ ਉਸਨੂੰ ਸਮਝਾ ਕੇ ਭੇਜਿਆ ਸੀ, ਉਹ ਹੁਣ ਸੌਂ ਰਹੇ ਸਨ। ਮਾਂ ਵੀ ਕਾਫੀ ਦੇਰ ਨਾਲ ਕੰਮ ਮੁਕਾ ਕੇ ਘਰ ਆਈ ਸੀ ਤੇ ਬੁਰੀ ਤਰ੍ਹਾਂ ਥੱਕ ਚੁੱਕੀ ਸੀ। ਘਰ ਆ ਮਾਂ ਨੇ ਸਭ ਬੱਚਿਆਂ ਨੂੰ ਇੱਕ ਨਜ਼ਰ ਵੇਖਿਆ। ਦੋਵੇਂ ਬੱਚੇ ਆਪਣੀ ਆਪਣੀ ਥਾਂ ਤੇ ਸੌਂ ਰਹੇ ਸਨ ਤੇ ਸਾਵੀ ਹਲੇ ਵੀ ਜਾਗ ਰਹੀ ਸੀ। ਮਾਂ ਨੇ ਸਾਵੀ ਨੂੰ ਰੋਟੀ ਬਾਰੇ ਪੁੱਛਿਆ ਤਾਂ ਸਾਵੀ ਨੇ ਦੱਸਿਆ ਕਿ ਉਹਨਾਂ ਰੋਟੀ ਖਾ ਲਈ ਹੈ। ਮਾਂ ਨੇ ਸਾਵੀ ਦੇ ਸਿਰ ਪਿਆਰ ਨਾਲ ਆਪਣਾ ਹੱਥ ਫੇਰਿਆ ਤੇ ਆਪਣੇ ਮੰਜੇ ਤੇ ਜਾ ਕੇ ਲੰਮੀ ਪੈ ਗਈ। ਥਕਾਵਟ ਹੋਣ ਕਾਰਨ ਪੈਂਦੇ ਸਾਰ ਹੀ ਉਸ ਨੂੰ ਨੀਂਦ ਆ ਗਈ। ਸਾਵੀ ਕਿੰਨੀ ਦੇਰ ਮਾਂ ਨੂੰ ਇੰਝ ਹੀ ਦੇਖਦੀ ਰਹੀ। ਮਾਂ ਨੇ ਸਵੇਰੇ ਕੰਮ ਤੇ ਜਲਦੀ ਜਾਣਾ ਸੀ। ਰਾਤ ਦੇ ਬਚੇ ਹੋਏ ਖਾਣੇ ਵਿੱਚੋਂ ਉਸਨੇ ਇੱਕ ਰੋਟੀ ਖਾਧੀ ਤੇ ਤਿੰਨ ਕੁ ਰੋਟੀਆਂ ਹਲੇ ਵੀ ਪਈਆਂ ਸੀ। ਬੱਚੇ ਹਲੇ ਵੀ ਸੁੱਤੇ ਪਏ ਸੀ। ਉਹ ਸ਼ਾਮੀ ਨੂੰ ਦੱਸ ਵਿਆਹ ਵਾਲਿਆਂ ਦੇ ਘਰ ਚਲੀ ਗਈ। ਬਰਾਤ ਵੀ ਗਿਆਰਾਂ ਕੁ ਵਜੇ ਆ ਪਹੁੰਚੀ। ਸਾਰੇ ਕਾਰਜ ਵਿਹਾਰ ਆਪਣੀ ਆਪਣੀ ਥਾਵੇਂ ਚੱਲਦੇ ਰਹੇ। ਕੋਈ ਡੀਜੇ ਤੇ ਨੱਚ ਕੇ ਪੈਸੇ ਵਾਰ ਰਿਹਾ ਸੀ, ਕੋਈ ਖਾ ਪੀ ਕੇ ਵਿਆਹ ਦਾ ਲੁਤਫ ਉਠਾ ਰਿਹਾ ਸੀ, ਕੋਈ ਵਿਆਹ ਦੇ ਖਾਣੇ ਤੇ ਹੋਰ ਇੰਤਜ਼ਾਮ ਵਿੱਚ ਨੁਕਸ ਕੱਢ ਆਪਣੀ ਤਸੱਲੀ ਕਰ ਰਿਹਾ ਸੀ।
ਵਿਆਹ ਵਿੱਚ ਵਾਰੇ ਜਾਣ ਵਾਲੇ ਪੈਸੇ ਸਾਵੀ ਦੀ ਮਾਂ ਨੂੰ ਲੋਕ ਫੜਾ ਰਹੇ ਸਨ। ਕਿਤੇ ਉਹ ਆਪ ਅੱਗੇ ਹੋ ਰਹੀ ਸੀ। ਸ਼ਾਮ ਤੱਕ ਵਿਆਹ ਚੱਲਦਾ ਰਿਹਾ। ਦੇਰ ਸ਼ਾਮ ਡੋਲੀ ਤੋਰ ਦਿੱਤੀ ਗਈ। ਸਾਵੀ ਦੀ ਮਾਂ ਨੇ ਵੀ ਹੁਣ ਤੱਕ ਆਪਣਾ ਸਾਰਾ ਕੰਮ ਮੁਕਾ ਦਿੱਤਾ। ਵਿਆਹ ਵਾਲਿਆਂ ਘਰ ਉਸ ਨੂੰ ਕੰਮ ਮੁਕਾਉਂਦਿਆਂ ਰਾਤ ਦੇ ਅੱਠ ਵੱਜ ਚੁੱਕੇ ਸਨ। ਉਹਨਾਂ ਸਾਵੀ ਦੀ ਮਾਂ ਨੂੰ ਆਪਣਾ ਬਣਦਾ ਹਿਸਾਬ ਕਰਕੇ ਪੈਸੇ ਸਵੇਰੇ ਆ ਕੇ ਲੈ ਜਾਣ ਨੂੰ ਕਹਿ ਦਿੱਤਾ। ਰਾਤ ਨੂੰ ਵਾਪਸ ਆਉਣ ਲੱਗੇ ਖਾਣੇ ਵਿੱਚ ਜੋ ਵੀ ਬਚਿਆ ਸੀ, ਮਾਂ ਆਪਣੇ ਨਾਲ ਲੈ ਵਾਪਸ ਆਪਣੇ ਘਰ ਆ ਗਈ। ਅੱਜ ਤਿੰਨੋਂ ਬੱਚੇ ਹਲੇ ਵੀ ਜਾਗ ਰਹੇ ਸਨ। ਘਰ ਖਾਣ ਨੂੰ ਕੁਝ ਨਹੀਂ ਸੀ, ਇਸ ਲਈ ਬੱਚੇ ਦੁਪਹਿਰ ਦੇ ਭੁੱਖੇ ਭਾਣੇ ਬੈਠੇ ਸੀ ਅਤੇ ਮਾਂ ਦੀ ਉਡੀਕ ਕਰ ਰਹੇ ਸੀ। ਮਾਂ ਨੂੰ ਦੇਖ ਕੇ ਬੱਚੇ ਦੌੜ ਕੇ ਮਾਂ ਕੋਲ ਗਏ। ਕਮਰੇ ਵਿੱਚ ਆਉਂਦੇ ਹੀ ਮਾਂ ਨੇ ਜਲਦੀ ਨਾਲ ਸਟੋਵ ਤੇ ਰੱਖ ਖਾਣਾ ਗਰਮ ਕਰਨਾ ਸ਼ੁਰੂ ਕੀਤਾ। ਤਿੰਨੋਂ ਬੱਚੇ ਆਸ-ਪਾਸ ਬੈਠੇ ਸੀ। ਮਾਂ ਨੇ ਪਹਿਲਾਂ ਥੋੜ੍ਹੀ ਜਿਹੀ ਸਬਜ਼ੀ ਗਰਮ ਕੀਤੀ, ਫਿਰ ਲਿਫਾਫੇ ਵਿੱਚ ਹੱਥ ਪਾ ਕੇ ਦੁਪਹਿਰ ਦੇ ਬਚੇ ਹੋਏ ਨਾਨ ਰੋਟੀ ਗਰਮ ਕਰਨ ਲੱਗੀ। ਨਾਨ ਇੱਕਦਮ ਸੁੱਕ ਚੁੱਕੇ ਸਨ। ਸਾਵੀ ਸਭ ਦੇਖ ਰਹੀ ਸੀ। ਜਦੋਂ ਉਸਨੇ ਲਿਫਾਫੇ ਵਿੱਚ ਹੱਥ ਪਾ ਕੇ ਵੇਖਿਆ ਤਾਂ ਉਸਨੇ ਮਾਂ ਨੂੰ ਕਿਹਾ, "ਮੰਮੀ, ਇਹ ਤਾਂ ਸਾਰੇ ਸੁੱਕੇ ਪਏ ਨੇ, ਟੁੱਟਦੇ ਨਹੀਂ, ਅਸੀਂ ਕਿੱਦਾਂ ਖਾਵਾਂਗੇ?" ਤਾਂ ਮਾਂ ਨੇ ਅੱਗੋਂ ਜਵਾਬ ਦਿੱਤਾ, "ਕੋਈ ਨਾ ਪੁੱਤ, ਹੁਣੇ ਗਰਮ ਕਰਕੇ ਠੀਕ ਹੋ ਜਾਣਗੇ, ਤੂੰ ਫਿਕਰ ਨਾ ਕਰ।" ਮਾਂ ਨੇ ਤਵੇ ਤੇ ਇੱਕ ਨਾਨ ਰੋਟੀ ਰੱਖ ਗਰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਚੰਗੀ ਤਰ੍ਹਾਂ ਨਹੀਂ ਹੋ ਪਾਈ। ਤਾਂ ਸਾਵੀ ਦੀ ਮਾਂ ਨੇ ਇੱਕ ਕੋਲੇ ਵਿੱਚ ਕੌਲੇ ਵਿੱਚ ਪਾਣੀ ਲੈ ਨਾਨ ਰੋਟੀ ਨੂੰ ਪਾਣੀ ਵਿੱਚ ਡੁਬੋ ਕੇ ਗਿੱਲਾ ਕੀਤਾ ਤੇ ਤਵੇ ਤੇ ਰੱਖ ਗਰਮ ਕਰਨ ਲੱਗੀ। ਉਹ ਨਾਨ ਹੁਣ ਇੱਕਦਮ ਪੋਲਾ ਤੇ ਨਰਮ ਪੈ ਕੇ ਗਰਮ ਹੋ ਕੇ ਤਾਜ਼ੀ ਰੋਟੀ ਵਰਗਾ ਬਣ ਗਿਆ। ਉਸਨੇ ਪਹਿਲਾਂ ਵਾਰੀ-ਵਾਰੀ ਦੋਨਾਂ ਛੋਟੇ ਬੱਚਿਆਂ ਨੂੰ ਰੋਟੀ ਖਾਣ ਨੂੰ ਦਿੱਤੀ। ਸਾਵੀ ਹਲੇ ਵੀ ਆਪਣੀ ਮਾਂ ਵੱਲ ਦੇਖ ਰਹੀ ਸੀ। ਸਾਵੀ ਬੇਸ਼ੱਕ ਹਲੇ ਉਮਰ ਵਿੱਚ ਛੋਟੀ ਬੱਚੀ ਸੀ, ਪਰ ਉਹ ਬਹੁਤ ਸਮਝਦਾਰ ਵੀ ਸੀ। ਮਾਂ ਨੂੰ ਇਹ ਸਭ ਦੇਖ ਕਰਦੇ ਦੇਖ ਕੇ ਉਸਦੀਆਂ ਅੱਖਾਂ ਵਿੱਚੋਂ ਅੱਥਰੂ ਵਗਣ ਲੱਗੇ, ਪਰ ਉਸਨੇ ਉਹ ਅੱਥਰੂ ਅੱਖਾਂ ਵਿੱਚ ਹੀ ਰੋਕ ਦਿੱਤੇ। ਜਦ ਮਾਂ ਨੇ ਦੋਨਾਂ ਬੱਚਿਆਂ ਨੂੰ ਰੋਟੀ ਖਵਾ ਰਹੀ ਸੀ ਤਾਂ ਸਾਵੀ ਦੇ ਬਾਲ ਮਨ ਵਿੱਚ ਬਹੁਤ ਸਾਰੀਆਂ ਗੱਲਾਂ ਘੁੰਮ ਰਹੀਆਂ ਸਨ। ਉਹ ਸੋਚ ਰਹੀ ਸੀ, ਕਾਸ਼ ਉਸਦੇ ਪਿਤਾ ਉਸ ਨੂੰ ਛੱਡ ਕੇ ਨਾ ਜਾਂਦੇ ਤਾਂ ਮਾਂ ਨੂੰ ਇਹ ਸਭ ਕੁਝ ਨਹੀਂ ਸੀ ਕਰਨਾ ਪੈਣਾ। ਇੱਕ ਪਾਸੇ ਉਸਦੇ ਮਨ ਵਿੱਚ ਉਸਦੇ ਵਿਆਹ ਵਾਲੇ ਘਰ ਦਾ ਮਾਹੌਲ ਘੁੰਮ ਰਿਹਾ ਸੀ, ਕਿਵੇਂ ਉਸਦੀ ਮਾਂ ਉੱਥੇ ਕੰਮ ਕਰ ਰਹੀ ਸੀ ਤੇ ਮਾਂ ਨੇ ਉਸ ਨੂੰ ਖਾਣ ਨੂੰ ਮਿਠਾਈ ਦਿੱਤੀ, ਪਰ ਉਸਦਾ ਮਨ ਵਾਰ-ਵਾਰ ਮਾਂ ਨਾਲ ਕੰਮ 'ਚ ਹੱਥ ਵਟਾਉਣ ਨੂੰ ਕਰ ਰਿਹਾ ਸੀ। ਉਸ ਨੂੰ ਆਪਣੀ ਮਾਂ ਦਾ ਇਕੱਲੇ ਕੰਮ ਕਰਨਾ ਚੰਗਾ ਨਹੀਂ ਸੀ ਲੱਗ ਰਿਹਾ।
ਉਸ ਦੇ ਦਿਮਾਗ ਵਿੱਚ ਵਾਰ-ਵਾਰ ਮਾਂ ਦੁਆਰਾ ਬਾਰੇ ਜਾਣ ਬਾਰੇ ਪੈਸੇ ਫੜਨ ਦਾ ਖਿਆਲ ਉਸ ਨੂੰ ਝੰਜੋੜ ਰਿਹਾ ਸੀ। ਇਸ ਲਈ ਉਹ ਨਹੀਂ ਸੀ ਚਾਹੁੰਦੀ ਕਿ ਉਹਦੀ ਮਾਂ ਇਹ ਕੰਮ ਕਰੇ। ਸਗੋਂ ਉਹ ਚਾਹੁੰਦੀ ਸੀ ਕਿ ਮਨ ਹੀ ਮਨ ਰੱਬ ਨੂੰ ਦੁਆ ਕਰ ਰਹੀ ਸੀ ਕਿ ਉਸ ਦੀ ਮਾਂ ਨੂੰ ਪਹਿਲਾਂ ਵਾਂਗ ਹੀ ਕੋਈ ਇੱਕ ਥਾਂ ਟਿਕ ਕੇ ਕੰਮ ਕਰਨ ਵਾਲਾ ਮਿਲ ਜਾਵੇ। ਉਸ ਦੀ ਮਾਂ ਨੂੰ ਇੰਜ ਲੋਕਾਂ ਦੇ ਘਰ-ਘਰ ਜਾ ਕੇ ਰੋਟੀ ਲਈ ਕੰਮ ਨਾ ਕਰਨਾ ਪਵੇ। ਉਹ ਹਾਲੇ ਵੀ ਉਹਨਾਂ ਖਿਆਲਾਂ ਵਿੱਚ ਹੀ ਘੁੰਮ ਰਹੀ ਸੀ ਕਿ ਮਾਂ ਨੇ ਉਸ ਨੂੰ ਦੋ ਤਿੰਨ ਵਾਰ ਆਵਾਜ਼ ਦੇ ਕੇ ਖਿਆਲਾਂ ਵਿੱਚੋਂ ਬਾਹਰ ਕੱਢ ਲਿਆਂਦਾ। ਮਾਂ ਨੇ ਉਸ ਨੂੰ ਕਿਹਾ, "ਲੈ ਪੁੱਤ, ਹੁਣ ਤੂੰ ਵੀ ਰੋਟੀ ਖਾ ਲੈ।" ਜਦੋਂ ਛਾਵੀ ਨੇ ਦੇਖਿਆ ਤਾਂ ਉਸ ਦੀ ਪਲੇਟ ਵਿੱਚ ਰੋਟੀ ਪਾਈ ਪਈ ਸੀ। ਉਸ ਦੀਆਂ ਅੱਖਾਂ ਹਲੇ ਵੀ ਪਾਣੀ ਸੀ। ਉਸ ਨੂੰ ਉਹ ਆਪਣੀ ਮਾਂ ਦੇ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਜਿਵੇਂ ਹੀ ਛਾਵੀ ਨੇ ਆਪਣੇ ਹੱਥਾਂ ਵਿੱਚ ਰੋਟੀ ਹੱਥ ਨੂੰ ਰੋਟੀ ਵੱਲ ਵਧਾਇਆ, ਉਸ ਨੇ ਮਹਿਸੂਸ ਕੀਤਾ ਕਿ ਸੱਚਮੁੱਚ ਹੀ ਉਹ ਸਖਤ ਨਾਨ ਉਸ ਦੀ ਮਾਂ ਦੇ ਹੱਥਾਂ ਵਿੱਚ ਆ ਕੇ ਨਰਮ ਅਤੇ ਪੋਲਾ ਪੈ ਗਿਆ ਸੀ। ਜਦੋਂ ਛਾਵੀ ਨੇ ਰੋਟੀ ਵਿੱਚੋਂ ਬੁਰਕੀ ਤੋੜ ਆਪਣੇ ਮੂੰਹ ਵਿੱਚ ਪਾਈ, ਉਸ ਨੇ ਦੁਬਾਰਾ ਮਹਿਸੂਸ ਕੀਤਾ ਕਿ ਰੋਟੀ ਤਾਂ ਨਰਮ ਸੀ, ਪਰ ਹੁਣ ਉਸ ਦਾ ਮਨ ਗਲ ਭਰ ਆਇਆ ਸੀ। ਇਹਨਾਂ ਸਾਰੀਆਂ ਸੋਚਾਂ ਤੇ ਘਟਨਾਵਾਂ ਤੇ ਚੱਲਦੇ ਉਸ ਲਈ ਨਰਮ ਰੋਟੀ ਦੀ ਬੁਰਕੀ ਨੂੰ ਵੀ ਗਲ ਵਿੱਚੋਂ ਲੰਘਾਉਣਾ ਭਾਰੀ ਹੋ ਚੁੱਕਿਆ ਸੀ। ਸੁੱਖ ਘਨੇਰੇ ਕਈਆਂ ਨੂੰ, ਕਈਆਂ ਲਈ ਹਨੇਰੇ ਨੇ। ਕਈ ਚੜ੍ਹ ਕੇ ਬੋਲਣ ਬਨੇਰੇ ਤੇ, ਕਈ ਬੈਠੇ ਸੜਕਾਂ ਤੇ ਸਵੇਰੇ ਨੇ। ਕਈਆਂ ਦਾ ਤਾਂ ਖੁੱਲ੍ਹਾ ਵਪਾਰ ਚੱਲਦਾ, ਕਈ ਦਿਹਾੜੀਆਂ ਤੇ ਕਰਦੇ ਗੁਜ਼ਾਰੇ ਨੇ। ਕਈ ਤਰਸਣ ਰੋਟੀ ਘਰ ਪੱਕਦੀ ਨਹੀਂ, ਕਰ ਕਰ ਮਿਹਨਤ ਕਿਸਮਤ ਥੱਕਦੀ ਨਹੀਂ। ਕਈਆਂ ਨੂੰ ਚੋਪੜੀਆਂ ਤੇ ਵੀ ਆਉਣ ਨਖਰੇ, ਕਈ ਸੁੱਕੀਆਂ ਹੀ ਚੱਬਣ ਨੂੰ ਕਾਹਲੇ ਨੇ। ਕਈਆਂ ਕੋਲ ਤਾਂ ਹੈ ਨੀ ਸੁੱਖ ਮਾਂ ਦਾ, ਠੰਡੀਆਂ ਛਾਵਾਂ ਨੂੰ ਵੀ ਤਰਸਦੇ ਵਿਚਾਰੇ ਨੇ। ਬਿਨ ਮਾਪਿਆਂ ਦੇ ਪਿਆਰ ਤੋਂ ਪਲਦੇ, ਬਿਨ ਰੋਟੀ ਤੋਂ ਕਈਆਂ ਡੰਗ ਸਾਰੇ ਨੇ। ਕਦਰ ਕਰਿਆ ਕਰੋ ਜਿਨ੍ਹਾਂ ਕੋਲ ਹੈ ਮਾਂ ਤੇ ਰੋਟੀ, ਇਹਨਾਂ ਬਿਨਾਂ ਮੁਸ਼ਕਲ ਹੁੰਦੇ ਜ਼ਿੰਦਗੀ ਦੇ ਗੁਜ਼ਾਰੇ ਨੇ। ਕੌਰ ਸਾਹਿਬ ਦੀ ਰਚਨਾ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।